ਐਡਮਿੰਟਨ ਦੇ ਮੇਅਰ ਅਮਰਜੀਤ ਸੋਹੀ ਨੇ ਫੈਡਰਲ MP ਬਣਨ ਲਈ ਆਪਣੀ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਸੋਹੀ ਐਡਮਿੰਟਨ ਸਾਊਥ ਈਸਟ ਤੋਂ ਚੋਣ ਲੜ ਰਹੇ ਨੇ ਅਤੇ ਉਹਨਾਂ ਮੇਅਰ ਦੇ ਅਹੁਦੇ ਤੋਂ ਛੁੱਟੀਆਂ ਲੈ ਲਈਆਂ ਨੇ। ਉਹਨਾਂ ਦੱਸਿਆ ਕਿ ਉਹ ਐਡਮਿੰਟਨ ਵਾਸੀਆਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਲਈ ਇਹ ਚੋਣ ਲੜ ਰਹੇ ਨੇ। ਸੋਹੀ ਦੀ ਗੈਰ ਮੌਜੂਦਗੀ 'ਚ ਡਿਪਟੀ ਮੇਅਰ ਅਤੇ ਕੌਂਸਲਰ ਕੈਰਨ ਪ੍ਰਿੰਸਪੇ ਉਹਨਾਂ ਦੀ ਜ਼ਿੰਮੇਵਾਰੀਆਂ ਸੰਭਾਲ ਰਹੇ ਨੇ। ਪੰਜਾਬੀ ਮੂਲ ਦੇ ਅਮਰਜੀਤ ਸੋਹੀ ਮਿਊਨਿਸਪਲ ਅਤੇ ਫੈਡਰਲ ਪੱਧਰ ਤੇ ਸਿਆਸਤ ਕਰ ਚੁੱਕੇ ਨੇ। ਸੋਹੀ ਦੇ ਸਿਆਸੀ ਸਫ਼ਰ ਦੀ ਸ਼ੁਰੂਆਤ ਮਿਊਨਿਸਪਲ ਪੱਧਰ ਤੋਂ ਹੀ ਹੋਈ ਸੀ। 2004 'ਚ ਕੌਂਸਲਰ ਦੀ ਚੋਣ ਹਾਰਨ ਤੋਂ ਬਾਅਦ 2007 ਦੌਰਾਨ ਵਾਰਡ 6 ਤੋਂ ਉਹ ਪਹਿਲੀ ਵਾਰ ਕੌਂਸਲਰ ਚੁਣੇ ਗਏ ਸੀ। ਮਿਲੀ ਜਾਣਕਾਰੀ ਅਨੁਸਾਰ ਸੋਹੀ 2007 ਤੋਂ 2015 ਤੱਕ ਸ਼ਹਿਰ ਦੇ ਕੌਂਸਲਰ ਰਹੇ। 2015 ਦੌਰਾਨ ਸੋਹੀ ਨੇ ਫੈਡਰਲ ਸਿਆਸਤ ਦਾ ਰੁਖ ਕੀਤਾ ਅਤੇ ਉਹ ਐਡਮਿੰਟਨ ਮਿਲਵੁੱਡਸ ਰਾਈਡਿੰਗ ਤੋਂ ਲਿਬਰਲ MP ਚੁਣੇ ਗਏ। ਲਿਬਰਲ ਸਰਕਾਰ ਦੌਰਾਨ ਸੋਹੀ ਨੈਚੁਰਲ ਰਿਸੋਰਸਜ਼ ਅਤੇ ਇਨਫਰਾਸਟ੍ਰਕਚਰ ਮਿਨਿਸਟਰ ਰਹੇ। 2019 ਦੌਰਾਨ ਸੋਹੀ ਨੂੰ ਕੰਜ਼ਰਵੇਟਿਵ ਉਮੀਦਵਾਰ ਟਿਮ ਉੱਪਲ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। 2021 ਦੌਰਾਨ ਅਮਰਜੀਤ ਸੋਹੀ ਐਡਮਿੰਟਨ ਤੋਂ ਮੇਅਰ ਚੁਣੇ ਗਏ। ਸੋਹੀ ਐਡਮਿੰਟਨ ਸ਼ਹਿਰ ਦੇ ਮੇਅਰ ਬਣਨ ਵਾਲੇ ਪੰਜਾਬੀ ਮੂਲ ਦੇ ਪਹਿਲੇ ਵਿਅਕਤੀ ਹਨ।